ਪੰਜਾਬ ਦੇ ਲੋਕਾਂ 'ਤੇ ਪਵੇਗਾ ਨਵਾਂ ਬੋਝ। ਪੰਜਾਬ ਦੇ ਲੋਕਾਂ ਨੂੰ ਆਪਣੇ ਕੰਮ ਕਰਵਾਉਣ ਲਈ ਸਰਕਾਰੀ ਫੀਸਾਂ ਦੇਣੀਆਂ ਪੈਣਗੀਆਂ ਵਧੇਰੇ, ਹੋਵੇਗਾ ਵੱਡਾ ਵਾਧਾ। ਤੁਸੀਂ ਜੁੜਿਓ Punjab News Television ਦੇ ਨਾਲ, ਮੈਂ ਸੁਖਰਾਜ ਚਹਿਲ। ਪੰਜਾਬ ਦੇ ਵਿੱਚ ਇਸ ਵੇਲੇ ਆਮ ਆਦਮੀ ਪਾਰਟੀ ਦਾ ਰਾਜ ਹੈ। ਆਮ ਆਦਮੀ ਪਾਰਟੀ ਦਾ ਸਰਕਾਰ ਬਣਨ ਤੋਂ ਪਹਿਲਾਂ ਇੱਕੋ ਇੱਕ ਦਾਅਵਾ ਰਹਿੰਦਾ ਸੀ ਕਿ ਅਸੀਂ ਆਮ ਲੋਕਾਂ ਲਈ ਸਹੂਲਤਾਂ ਲੈ ਕੇ ਆਵਾਂਗੇ। ਜਦੋਂ ਉਹਨਾਂ ਦੀ ਸਰਕਾਰ ਪੰਜਾਬ ਦੇ ਵਿੱਚ ਬਣ ਗਈ, ਜਿਹੜੀਆਂ ਸਹੂਲਤਾਂ ਲੀਡਰਾਂ ਨੂੰ ਮਿਲਦੀਆਂ ਨੇ, ਉਸ ਪ੍ਰਕਾਰ ਆਮ ਲੋਕਾਂ ਨੂੰ ਸਹੂਲਤਾਂ ਮਿਲਣਗੀਆਂ। ਖਾਸ ਤੌਰ 'ਤੇ ਜਿਵੇਂ ਲੀਡਰਾਂ ਨੂੰ ਵੱਡੀਆਂ ਸਹੂਲਤਾਂ ਮੁਫਤ ਵਿੱਚ ਮਿਲਦੀਆਂ ਨੇ, ਉਸੇ ਪ੍ਰਕਾਰ ਆਮ ਲੋਕਾਂ ਨੂੰ ਵੀ ਸਹੂਲਤਾਂ ਮੁਫਤ ਵਿੱਚ ਮਿਲਣਗੀਆਂ। ਪਰ ਤੁਹਾਨੂੰ ਜਾਣ ਕੇ ਬੜੀ ਹੈਰਾਨੀ ਹੋਵੇਗੀ ਕਿ ਹੁਣ ਜਿਹੜੀਆਂ ਸਰਕਾਰੀ ਤੌਰ 'ਤੇ ਲੋਕਾਂ ਨੂੰ ਸੇਵਾਵਾਂ ਮਿਲਦੀਆਂ ਆ ਰਹੀਆਂ ਨੇ, ਉਹਨਾਂ ਸੇਵਾਵਾਂ ਨੂੰ ਲੈਣ ਲਈ ਲੋਕਾਂ ਨੂੰ ਕਿੰਨਾ ਵੱਡਾ ਬੋਝ ਚੁੱਕਣਾ ਪਵੇਗਾ। ਆਉਂਦੇ ਦਿਨਾਂ ਵਿੱਚ ਸਰਕਾਰ ਇੱਕ ਵੱਡਾ ਫੈਸਲਾ ਲੈ ਸਕਦੀ ਹੈ ਕਿ ਜਿਹੜੇ ਅਸੀਂ ਸਰਕਾਰੀ ਕੰਮਕਾਜ ਕਰਾਉਣ ਬਦਲੇ ਸਰਕਾਰੀ ਦਫ਼ਤਰਾਂ ਵਿੱਚ ਫੀਸਾਂ ਭਰਦੇ ਹਾਂ, ਉਹਨਾਂ ਵਿੱਚ ਵੱਡਾ ਵਾਧਾ ਕਰਨ ਬਾਰੇ ਪੰਜਾਬ ਸਰਕਾਰ ਸੋਚ ਰਹੀ ਹੈ। ਪੰਜਾਬ ਦੇ ਖਜ਼ਾਨਾ ਵਿਭਾਗ ਵੱਲੋਂ ਸਾਰੀਆਂ ਫੀਸਾਂ ਬਾਰੇ ਰਿਵਿਊ ਕੀਤਾ ਜਾ ਰਿਹਾ ਕਿ ਕਿਹੜੀ ਫੀਸ ਕਿੰਨੀ ਵਧਾਈ ਜਾਵੇ, ਜਿਸ ਬਾਰੇ ਆਉਣ ਦਿਨਾਂ ਵਿੱਚ ਸਾਰੀ ਗੱਲ ਜਨਤਾ ਸਾਹਮਣੇ ਆ ਜਾਵੇਗੀ। ਪਰ ਜਿਹੜੀ ਸਾਡੇ ਤੱਕ ਮੀਡੀਆ ਦੇ ਅੰਦਰੂਨੀ ਸੂਤਰਾਂ ਜਾਣਕਾਰੀ ਮਿਲੀ ਹੈ, ਉਸ ਮੁਤਾਬਕ ਸੌ ਤੋਂ ਪੰਜ ਸੌ ਫੀਸਦੀ ਤੱਕ ਵੱਧ ਸਕਦੀ ਹੈ ਸਰਕਾਰੀ ਫੀਸ, ਜਿਸ ਤੋਂ ਤੁਸੀਂ ਖੁਦ ਅੰਦਾਜ਼ਾ ਲਗਾ ਸਕਦੇ ਹੋ ਕਿ ਕਿੰਨੇ ਵੱਡੇ ਪੱਧਰ 'ਤੇ ਹੁਣ ਲੋਕਾਂ ਨੂੰ ਆਪਣੀ ਜੇਬ ਢਿੱਲੀ ਕਰਨੀ ਪਵੇਗੀ। ਤੁਹਾਨੂੰ ਦੱਸ ਦਈਏ ਕਿ ਅਸੀਂ ਕਿਸੇ ਵੀ ਸਰਕਾਰੀ ਦਫ਼ਤਰ ਵਿੱਚ ਆਪਣਾ ਕੰਮਕਾਜ ਕਰਵਾਉਣ ਜਾਂਦੇ ਹਾਂ ਤਾਂ ਉੱਥੇ ਸਭ ਤੋਂ ਪਹਿਲਾਂ ਸਾਨੂੰ ਕਿਸੇ ਫਾਰਮ ਦੇ ਰੂਪ ਵਿੱਚ ਕੋਈ ਫਾਰਮ ਲੈਣਾ, ਕੋਈ ਕਾਗਜ਼ਾਤ ਲੈਣਾ ਜਾਂ ਕੋਈ ਸਰਕਾਰੀ ਨਿਰਧਾਰਤ ਫੀਸਾਂ ਸਾਨੂੰ ਅਦਾ ਕਰਨੀਆਂ ਪੈਂਦੀਆਂ ਨੇ, ਫਿਰ ਹੀ ਸਾਡਾ ਕੰਮ ਅੱਗੇ ਚੱਲਦਾ। ਪੂਰਾ ਜਿਹੜਾ ਪ੍ਰੋਸੈਸ ਆ, ਪੂਰਾ ਜਿਹੜਾ ਸਿਸਟਮ ਬਣਿਆ ਹੁੰਦਾ, ਉਹਨੂੰ ਅੱਗੇ ਚਲਾਉਣ ਵਾਸਤੇ ਸਭ ਤੋਂ ਪਹਿਲਾਂ ਆਮ ਲੋਕਾਂ ਨੂੰ ਫੀਸਾਂ ਭਰਨੀਆਂ ਪੈਂਦੀਆਂ ਨੇ। ਹੁਣ ਉਹਨਾਂ ਫੀਸਾਂ ਦੇ ਵਿੱਚ ਸਰਕਾਰ ਵੱਡੀ ਪੱਧਰ 'ਤੇ ਵਾਧਾ ਕਰਨ ਜਾ ਰਹੀ ਹੈ, ਜਿਸ ਬਾਰੇ ਪੰਜਾਬ ਸਰਕਾਰ ਦੇ ਖਜ਼ਾਨਾ ਵਿਭਾਗ ਵੱਲੋਂ ਰਿਵਿਊ ਕੀਤਾ ਜਾਣਾ ਸ਼ੁਰੂ ਕਰ ਦਿੱਤਾ ਗਿਆ ਹੈ। ਸਾਰੇ ਵਿਭਾਗਾਂ ਨਾਲ ਉਹ ਤਾਲਮੇਲ ਕਰ ਰਿਹਾ ਕਿ ਕਿਹੜੀਆਂ ਫੀਸਾਂ ਪਿਛਲੇ ਸਮੇਂ ਵਿੱਚ ਕਦੋਂ ਵਧੀਆਂ ਸਨ। ਜ਼ਿਆਦਾਤਰ ਇਸ ਜੋ ਵਾਧੇ ਦਾ ਕੰਮ ਕੀਤਾ ਜਾ ਰਿਹਾ, ਇਸ ਵਿੱਚ ਉਸ ਗੱਲ 'ਤੇ ਵਧੇਰੇ ਧਿਆਨ ਕੇਂਦਰਿਤ ਕੀਤਾ ਜਾ ਰਿਹਾ ਕਿ ਜਿਹੜਾ ਫੀਸਾਂ ਲੋਕ ਦਿੰਦੇ ਨੇ, ਉਹਨਾਂ ਵਿੱਚ ਕਦੋਂ ਅਤੇ ਕਿੰਨਾ ਵਾਧਾ ਹੋਇਆ। ਜਦੋਂ ਇਹ ਸਾਰਾ ਕੰਮ ਕਾਰਜ ਰਿਵਿਊ ਕਰਨ ਦਾ ਮੁੱਕ ਗਿਆ, ਉਸ ਤੋਂ ਬਾਅਦ ਫੈਸਲਾ ਲਿਆ ਜਾਵੇਗਾ ਕਿ ਕਿਸ ਤਰ੍ਹਾਂ ਕਿੰਨੀਆਂ ਫੀਸਾਂ ਵਿੱਚ, ਕਿਹੜੀ ਫੀਸ ਦੇ ਵਿੱਚ ਕਿਸ ਤਰ੍ਹਾਂ ਵਾਧਾ ਕੀਤਾ ਜਾਣਾ। ਉਹ ਸਾਰੀ ਜਾਣਕਾਰੀ ਤੁਹਾਡੇ ਤੱਕ ਵੀ ਅਸੀਂ ਵੀ ਸਾਂਝੀ ਕਰਾਂਗੇ। ਸਰਕਾਰ ਵਿੱਚ ਵੀ ਇਹ ਗੱਲ ਚੱਲਦੀ ਹੈ ਕਿ ਕਦੋਂ ਇਹ ਫੈਸਲਾ ਲਾਗੂ ਕੀਤਾ ਜਾਵੇ। ਜਿਹੜੀਆਂ ਇਹ ਸਰਕਾਰੀ ਫੀਸਾਂ ਹੁੰਦੀਆਂ ਹਨ, ਉਹਨਾਂ ਦੇ ਵਿੱਚ ਜਿਨ੍ਹਾਂ ਫੀਸਾਂ ਦੇ ਵਿੱਚ ਪਿਛਲੇ ਤਕਰੀਬਨ ਪੰਜ ਤੋਂ ਸੱਤ ਸਾਲਾਂ ਵਿੱਚ ਕੋਈ ਵਾਧਾ ਨਹੀਂ ਹੋਇਆ, ਉਹਨਾਂ ਵਿੱਚ ਸੌ ਫੀਸਦੀ ਤੱਕ ਵਾਧਾ ਹੋਣ ਦੀ ਸੰਭਾਵਨਾ ਦੱਸੀ ਜਾ ਰਹੀ ਹੈ। ਇਸੇ ਪ੍ਰਕਾਰ ਜਿਨ੍ਹਾਂ ਫੀਸਾਂ ਦੇ ਵਿੱਚ ਪਿਛਲੇ ਦਸ ਸਾਲਾਂ ਤੋਂ ਵਾਧਾ ਨਹੀਂ ਹੋਇਆ, ਉਹਨਾਂ ਵਿੱਚ ਦੋ ਸੌ ਤੋਂ ਪੰਜ ਸੌ ਫੀਸਦੀ ਤੱਕ ਹੀ ਵਾਧਾ ਕੀਤਾ ਜਾ ਸਕਦਾ ਹੈ।
ਬਾਕੀ ਆਉਣ ਦਿਨਾਂ ਵਿੱਚ ਪਤਾ ਲੱਗਿਆ ਕਿ ਕਿੰਨਾ ਵਾਧਾ ਕੀਤਾ ਜਾਵੇਗਾ। ਪਰ ਤੁਹਾਨੂੰ ਦੱਸ ਦਈਏ ਕਿ ਹੁਣ ਸਰਕਾਰ ਆਮ ਲੋਕਾਂ 'ਤੇ ਵੱਡਾ ਬੋਝ ਪਾਉਣ ਜਾ ਰਹੀ ਹੈ, ਜਿਸ ਬਾਰੇ ਰਿਵਿਊ ਕਰਨਾ ਸ਼ੁਰੂ ਕਰ ਦਿੱਤਾ ਹੈ। ਇਸ ਤੋਂ ਸਿੱਧੇ ਤੌਰ 'ਤੇ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਪੰਜਾਬ ਦਾ ਖਜ਼ਾਨੇ ਦੀ ਹਾਲਾਤ ਕੀ ਨੇ। ਭਾਵੇਂ ਕਿ ਸਮੇਂ ਦੇ ਹਾਕਮਾਂ ਵੱਲੋਂ ਆਖਿਆ ਜਾ ਰਿਹਾ ਕਿ ਪੰਜਾਬ ਵਿੱਚ ਖਜ਼ਾਨੇ ਵਿੱਚ ਕਿਸੇ ਪ੍ਰਕਾਰ ਦੀ ਕੋਈ ਕਮੀ ਨਹੀਂ ਹੈ, ਬਹੁਤ ਵਧੀਆ ਪੰਜਾਬ ਦਾ ਸਿਸਟਮ ਚੱਲ ਰਿਹਾ ਹੈ, ਪਰ ਜਿਸ ਤਰ੍ਹਾਂ ਦਾ ਪਿਛਲੇ ਕੁਝ ਕੁ ਸਮੇਂ ਵਿੱਚ ਪੰਜਾਬ ਸਰਕਾਰ ਕਰਜ਼ਾ ਚੜ੍ਹਾਇਆ ਜਾ ਰਿਹਾ, ਉਸ ਤੋਂ ਲੋਕ ਭਲੀ ਭਾਂਤ ਸਭ ਕੁਝ ਜਾਣੂ ਨੇ। ਭਾਵੇਂ ਇਹ ਵੀ ਗੱਲ ਸਾਹਮਣੇ ਆ ਰਹੀ ਕਿ ਅਜੇ ਜਿਹੜੀਆਂ ਸਰਕਾਰੀ ਹਸਪਤਾਲਾਂ ਵਿੱਚ ਜਾਂ ਸਰਕਾਰੀ ਸਿਹਤ ਸੇਵਾਵਾਂ ਵਿੱਚ ਫੀਸਾਂ ਲਈਆਂ ਜਾਂਦੀਆਂ ਨੇ, ਉਹਨਾਂ ਨੂੰ ਫਿਲਹਾਲ ਇਸ ਵਾਧੇ ਤੋਂ ਬਾਹਰ ਰੱਖਿਆ ਜਾ ਰਿਹਾ ਹੈ। ਪਰ ਤੁਹਾਨੂੰ ਦੱਸ ਦਈਏ ਕਿ ਜਿਹੜੇ ਆਪਾਂ ਸਰਕਾਰੀ ਦਫ਼ਤਰਾਂ ਵਿੱਚ ਕੰਮ ਕਰਵਾਉਣ ਜਾਂਦੇ ਹਾਂ, ਉੱਥੇ ਹੁਣ ਲੋਕਾਂ ਤੋਂ ਵੱਧ ਫੀਸਾਂ ਵਸੂਲੀਆਂ ਜਾਣਗੀਆਂ। ਇਸ ਦਾ ਫੈਸਲਾ ਸਰਕਾਰ ਜਲਦ ਕਰਨ ਜਾ ਰਹੀ ਹੈ। ਜਿਹੜਾ ਇਹ ਪੰਜਾਬ ਵਿੱਚ ਰਿਵਿਊ ਕਰਨ ਦਾ ਸਿਲਸਿਲਾ ਚੱਲ ਰਿਹਾ, ਇਹ ਤਕਰੀਬਨ ਵੀਹ ਵਿਭਾਗਾਂ ਦੇ ਵਿੱਚ ਚੱਲ ਰਿਹਾ ਹੈਗਾ। ਵੀਹ ਵਿਭਾਗ, ਵੀਹ ਮਹਿਕਮੇ ਉਹ ਨੇ ਜਿਨ੍ਹਾਂ ਦਾ ਲੋਕਾਂ ਨਾਲ ਸਿੱਧੇ ਤੌਰ 'ਤੇ ਰਾਬਤਾ ਰਹਿੰਦਾ ਹੈ, ਕਿਉਂਕਿ ਤੁਹਾਨੂੰ ਪਤਾ ਹੈ ਕਿ ਜਿਵੇਂ ਮਾਲ ਮਹਿਕਮਾ ਲਾ ਲਓ ਜਾਂ ਕੁਝ ਹੋਰ ਅਜਿਹੇ ਮਹਿਕਮੇ ਹੁੰਦੇ ਨੇ ਜਿਨ੍ਹਾਂ ਦੇ ਵਿੱਚ ਲੋਕਾਂ ਦਾ ਵਧੇਰੇ ਆਉਣਾ ਜਾਣਾ ਬਣਿਆ ਰਹਿੰਦਾ ਹੈ। ਰੋਜ਼ਾਨਾ ਵਾਂਗ ਹੀ ਆਮ ਲੋਕਾਂ ਨੂੰ ਕੰਮ ਕਰਵਾਉਣ ਲਈ ਉੱਥੇ ਜਾਣਾ ਪੈਂਦਾ ਹੈ। ਉਹਨਾਂ ਮਹਿਕਮਿਆਂ ਦੀਆਂ ਫੀਸਾਂ ਵਿੱਚ ਵਧੇਰੇ ਵਾਧਾ ਕਰਨ ਦੀ ਸਰਕਾਰ ਵੱਲੋਂ ਵਿਉਂਤਬੰਦੀ ਕੀਤੀ ਜਾ ਰਹੀ ਹੈ। ਪੰਜਾਬ ਸਰਕਾਰ ਦੇ ਖਜ਼ਾਨਾ ਵਿਭਾਗ ਵੱਲੋਂ ਲਗਾਤਾਰ ਰਿਵਿਊ ਕੀਤਾ ਜਾ ਰਿਹਾ ਕਿ ਕਦੋਂ ਇਹਨਾਂ ਫੀਸਾਂ ਦੇ ਵਿੱਚ ਵਾਧਾ ਕੀਤਾ ਗਿਆ ਸੀ ਅਤੇ ਕਿੰਨਾ ਕੀਤਾ ਗਿਆ ਸੀ, ਉਸ ਦੇ ਮੁਤਾਬਕ ਹੁਣ ਵੱਧ ਵਾਧਾ ਕਰਨ ਦੀ ਤਿਆਰੀ ਕੀਤੀ ਗਈ ਹੈ। ਤੁਹਾਨੂੰ ਦੱਸ ਦਈਏ ਕਿ ਇਹ ਉਸ ਸਰਕਾਰ ਦੇ ਰਾਜ ਵਿੱਚ ਹੋ ਰਿਹਾ ਜਦੋਂ ਇੱਥੇ ਮੁਫਤਖੋਰੀ ਦਾ ਜਾਲ ਵਿਛਾਇਆ ਗਿਆ ਸੀ। ਸਰਕਾਰ ਬਣਨ ਤੋਂ ਪਹਿਲਾਂ ਵੀ, ਸਰਕਾਰ ਬਣਨ ਤੋਂ ਬਾਅਦ, ਜੋ ਹੁਣ ਪੰਜਾਬ ਦੇ ਵਿੱਚ ਇਸ ਵੇਲੇ ਮੁਫਤ ਕਿਰਾਏ ਦੀ ਗੱਲ ਕਰ ਲਓ, ਮੁਫਤ ਬਿਜਲੀ ਦੀ ਗੱਲ ਕਰ ਲਓ, ਉਸ ਸਮੇਂ ਵਿੱਚ ਹੁਣ ਸਰਕਾਰ ਕਿਉਂ ਇਹਨਾਂ ਸਰਕਾਰੀ ਫੀਸਾਂ 'ਚ ਵਾਧਾ ਕਰਨ ਜਾ ਰਹੀ ਹੈ? ਕਿਉਂਕਿ ਜਦੋਂ ਉਹਨਾਂ ਨੇ ਲੋਕਾਂ ਨਾਲ ਵਾਅਦਾ ਤੈਅ ਕੀਤਾ ਸੀ ਕਿ ਉਹ ਵੱਡੀਆਂ ਵੱਡੀਆਂ ਸਹੂਲਤਾਂ ਵੀ ਲੋਕਾਂ ਨੂੰ ਮੁਫਤ ਰੂਪ ਵਿੱਚ ਦੇਣਗੇ, ਪਰ ਸਹੂਲਤਾਂ ਹੋਰ ਤਾਂ ਕੀ ਦੇਣੀਆਂ ਨੇ, ਜਿਹੜਾ ਪਹਿਲਾਂ ਸਿਸਟਮ ਚੱਲ ਰਿਹਾ ਉਸ ਵਿੱਚ ਵੀ ਵਾਧਾ ਕਰਕੇ ਲੋਕਾਂ ਦੀ ਜੇਬ 'ਤੇ ਵੱਡਾ ਸੰਕਟ ਖੜ੍ਹਾ ਕੀਤਾ ਜਾ ਰਿਹਾ ਹੈ। ਲੋਕਾਂ ਵਿੱਚ ਆਉਣ ਦਿਨਾਂ ਵਿੱਚ ਚਰਚਾ ਇਹ ਵੀ ਚੱਲ ਸਕਦੀ ਹੈ ਕਿ ਇੱਕ ਪਾਸੇ ਮੁਫਤਖੋਰੀ ਦਾ ਜਾਲ ਵਿਛਾਇਆ ਗਿਆ, ਦੂਸਰੇ ਪਾਸੇ ਫੀਸਾਂ ਵਧਾਈਆਂ ਗਈਆਂ, ਸਰਕਾਰ ਦਾ ਸਿਸਟਮ ਕੀ ਹੈ? ਲੋੜ ਤਾਂ ਇਸ ਗੱਲ ਦੀ ਬਣਦੀ ਸੀ ਕਿ ਜੋ ਇੱਥੇ ਬੱਸ ਕਿਰਾਇਆ ਮੁਫਤ ਕੀਤਾ ਉਸ ਨੂੰ ਥੋੜ੍ਹਾ ਘੱਟ ਕੀਤਾ ਜਾਂਦਾ, ਜੋ ਔਰਤਾਂ ਨੂੰ ਬਿਲਕੁਲ ਹੀ ਮੁਫਤ ਕੀਤਾ ਹੋਇਆ ਹੈ ਉਸ ਨੂੰ ਥੋੜ੍ਹਾ ਘੱਟ ਕਰਕੇ ਖਜ਼ਾਨੇ ਵਿੱਚ ਥੋੜ੍ਹਾ ਬਹੁਤਾ ਪੈਸਾ ਆਉਣ ਲੱਗ ਜਾਂਦੇ ਆ, ਤਾਂ ਹੋ ਸਕਦਾ ਅਜਿਹੀਆਂ ਨੌਬਤਾਂ ਨਾ ਆਉਂਦੀਆਂ ਜਿਸ ਤਰ੍ਹਾਂ ਹੁਣ ਸਰਕਾਰੀ ਫੀਸਾਂ ਵਿੱਚ ਜੋ ਕੰਮ ਕਾਜ ਕਰਾਉਂਦੇ ਆ ਉਹਨਾਂ ਵਿੱਚ ਵਾਧਾ ਕਰਨ ਦੀ ਤਿਆਰੀ ਕੀਤੀ ਜਾ ਰਹੀ ਹੈ। ਹੋ ਸਕਦਾ ਉਸ ਦੀ ਜ਼ਰੂਰਤ ਨਾ ਪੈਂਦੀ। ਚੀਜ਼ਾਂ ਸਸਤੀਆਂ ਕਰਕੇ ਵੀ ਕੰਮ ਚੱਲ ਸਕਦਾ ਹੈ। ਪੰਜਾਬ ਵਿੱਚ ਬਹੁਤ ਗਿਣਤੀ ਉਹਨਾਂ ਲੋਕਾਂ ਦੀ ਵੀ ਸ਼ਾਮਲ ਹੈ ਜੋ ਕਹਿੰਦੇ ਨੇ ਕਿ ਸਹੂਲਤਾਂ ਮੁਫਤ ਹੋਣ ਦੀ ਥਾਂ 'ਤੇ ਘੱਟ ਕੀਮਤ ਵਿੱਚ ਮਿਲ ਜਾਣ, ਉਹ ਸਭ ਤੋਂ ਚੰਗਾ ਹੁੰਦਾ ਹੈ। ਸੋ ਸਰਕਾਰ ਨੂੰ ਸੋਚਣਾ ਚਾਹੀਦਾ ਹੈ ਕਿ ਜੇਕਰ ਸਰਕਾਰ ਨੇ ਕੁਝ ਮੁਫਤ ਦੇਣਾ ਹੈ ਤਾਂ ਉਹ ਅਜਿਹੀਆਂ ਸਹੂਲਤਾਂ ਮੁਫਤ ਦੇਣ ਜੋ ਸਰਕਾਰੀ ਫੀਸਾਂ ਸਰਕਾਰੀ ਦਫ਼ਤਰਾਂ ਵਿੱਚ ਲੋਕਾਂ ਨੂੰ ਕੰਮਕਾਰ ਬਦਲੇ ਭਰਨੀਆਂ ਪੈਂਦੀਆਂ ਨੇ, ਉਹ ਮੁਫਤ ਕਰ ਦਿੱਤੀਆਂ ਜਾਣ। ਜੋ ਇਸ ਤੋਂ ਪਹਿਲਾਂ ਜਿਵੇਂ ਬੱਸ ਕਿਰਾਇਆ ਔਰਤਾਂ ਲਈ ਮੁਫਤ ਕੀਤਾ, ਉਸ ਨੂੰ ਚਾਹੇ ਬੰਦ ਕਰਕੇ ਘੱਟ ਕੀਮਤ ਕੀਤੀ ਜਾਵੇ, ਕੋਈ ਅੱਧਾ ਕਿਰਾਇਆ ਕੀਤਾ ਜਾਵੇ। ਬਿਜਲੀ ਦਾ ਜਿਵੇਂ ਬਿੱਲ ਮੁਫਤ ਕੀਤਾ, ਉਸ ਨੂੰ ਥੋੜ੍ਹਾ ਮੁਫਤ ਯੂਨਿਟ ਦੇਣ ਦੀ ਥਾਂ 'ਤੇ ਬਿਜਲੀ ਦੀ ਜੋ ਯੂਨਿਟ ਆ ਉਸ ਦਾ ਰੇਟ ਘਟਾਇਆ ਜਾਵੇ, ਉਹ ਵੀ ਠੀਕ ਰਹਿੰਦਾ। ਪਰ ਜਿਹੜੀਆਂ ਚੀਜ਼ਾਂ ਜਿਵੇਂ ਇਹ ਫੀਸਾਂ ਜਿਹੜੀਆਂ ਆਪਾਂ ਸਰਕਾਰੀ ਦਫ਼ਤਰਾਂ ਵਿੱਚ ਦਿੰਦੇ ਹਾਂ, ਉਹ ਮੁਫਤ ਹੋਣੀਆਂ ਚਾਹੀਦੀਆਂ ਨੇ। ਇਸੇ ਪ੍ਰਕਾਰ ਜਿਹੜੇ ਬੇਰੁਜ਼ਗਾਰ ਨੌਜਵਾਨ ਮੁੰਡੇ ਕੁੜੀਆਂ ਨੌਕਰੀਆਂ ਵਾਸਤੇ ਜੋ ਸਰਕਾਰ ਵੱਲੋਂ ਨਿਰਧਾਰਤ ਕੀਤੀਆਂ ਫੀਸਾਂ ਹੁੰਦੀਆਂ ਨੇ, ਉਹਨਾਂ ਵਿੱਚ ਵੀ ਪਿਛਲੇ ਸਮੇਂ ਵਿੱਚੋਂ ਵੱਡੀ ਪੱਧਰ 'ਤੇ ਵਾਧਾ ਕੀਤਾ ਜਾ ਰਿਹਾ ਹੈ। ਲੋੜ ਹੈ ਕਿ ਉਹ ਫੀਸਾਂ ਵੀ ਮੁਫਤ ਹੋਣੀਆਂ ਚਾਹੀਦੀਆਂ ਨੇ। ਜਿਹੜੀ ਚੀਜ਼ ਮੁਫਤ ਕਰਨ ਦੀ ਲੋੜ ਹੈ, ਉਹ ਸਰਕਾਰ ਵੱਲੋਂ ਕੀਤੀ ਨਹੀਂ ਜਾਂਦੀ, ਔਰ ਜਿਹੜੀਆਂ ਮੁਫਤ ਕਰਨ ਦੀ ਕੋਈ ਜ਼ਰੂਰਤ ਨਹੀਂ ਹੁੰਦੀ, ਉਹ ਸਰਕਾਰ ਵੱਲੋਂ ਕੀਤੀ ਜਾਂਦੀ ਹੈ। ਇਸ ਕਰਕੇ ਜੇਕਰ ਹੁਣ ਨੌਜਵਾਨ ਜਿਹੜੇ ਪਹਿਲਾਂ ਹੀ ਬੇਰੁਜ਼ਗਾਰ ਹੁੰਦੇ ਨੇ, ਉਹਨਾਂ ਕੋਲੋਂ ਵੱਡੀ ਪੱਧਰ 'ਤੇ ਜੋ ਫੀਸਾਂ ਉਗਰਾਹੀਆਂ ਜਾਂਦੀਆਂ ਨੇ, ਉਹ ਬੜੀ ਮੁਸ਼ਕਲ ਦੇ ਨਾਲ ਕਈ, ਕਿਉਂਕਿ ਨੌਜਵਾਨ ਅਜਿਹੇ ਵੀ ਹੁੰਦੇ ਨੇ ਕਿ ਜਿਹੜੇ ਬੜੇ ਘਰੋਂ ਹਾਲਾਤ ਠੀਕ ਨਹੀਂ ਹੁੰਦੇ, ਉਹ ਬੜੀ ਔਖੀ ਮੁਸ਼ਕਲ ਦੇ ਹਾਲਾਤ ਵਿੱਚ ਆਪਣੀਆਂ ਫੀਸਾਂ ਭਰਦੇ ਨੇ। ਉਹਨਾਂ ਨੂੰ ਅਜੇ ਇਹ ਆਸ ਨਹੀਂ ਹੁੰਦੀ ਕਿ ਨੌਕਰੀ ਮਿਲੇਗੀ ਚਾਹੇ ਨਾ ਮਿਲੇਗੀ, ਆਪਣੇ ਕੋਲੋਂ ਇੱਕ ਵਾਰ ਫੀਸਾਂ ਜ਼ਰੂਰ ਭਰਨੀਆਂ ਪੈਂਦੀਆਂ ਨੇ। ਜੇਕਰ ਲੋੜ ਇਸ ਗੱਲ ਦੀ ਹੈ ਕਿ ਲੋਕਾਂ ਨੂੰ ਸਹੂਲਤਾਂ ਦੇਣੀਆਂ ਤਾਂ ਉਦੋਂ ਦਿਓ ਜਦੋਂ ਉਹਨਾਂ ਨੂੰ ਲੋੜ ਹੈ। ਇੱਥੇ ਸਹੂਲਤਾਂ ਕਈ ਵਾਰ ਉਹ ਦਿੱਤੀਆਂ ਜਾਂਦੀਆਂ ਨੇ ਜਦੋਂ ਉਹਨਾਂ ਲੋਕਾਂ ਨੂੰ ਲੋੜ ਨਹੀਂ ਹੁੰਦੀ, ਜਾਂ ਲੋੜੋਂ ਵੱਧ ਉਸ ਸਮੇਂ ਦਿੱਤਾ ਜਾਂਦਾ ਜਦੋਂ ਲੋਕ ਕਹਿੰਦੇ ਨੇ ਕਿ ਸਾਨੂੰ ਮੁਫਤ ਨਹੀਂ, ਸਾਨੂੰ ਸਸਤੇ ਰੂਪ ਵਿੱਚ ਦਿੱਤਾ ਜਾਵੇ। ਪਰ ਹੁਣ ਜਿਸ ਤਰ੍ਹਾਂ ਇਹ ਸਰਕਾਰ ਵੱਲੋਂ ਮਹਿਕਮਿਆਂ ਵਿੱਚ ਜੋ ਸਰਕਾਰੀ ਫੀਸਾਂ ਦਿੰਦੇ ਸੀ, ਉਸ ਵਿੱਚ ਵਾਧਾ ਕੀਤਾ ਜਾ ਰਿਹਾ। ਇਹ ਸਾਰੀ ਕਹਾਣੀ ਆਉਣ ਦਿਨਾਂ ਵਿੱਚ ਸਾਫ਼ ਹੋਵੇਗੀ ਕਿ ਕਿੰਨਾ ਵਾਧਾ ਕੀਤਾ ਜਾ ਰਿਹਾ ਹੈ। ਪਰ ਤੁਹਾਨੂੰ ਦੱਸ ਦਈਏ ਕਿ ਸੌ ਫੀਸਦੀ ਤੋਂ ਪੰਜ ਸੌ ਫੀਸਦੀ ਤੱਕ ਵੀ ਵਾਧਾ ਕੀਤਾ ਜਾਣ ਦੀ ਸੰਭਾਵਨਾ ਜਤਾਈ ਜਾ ਰਹੀ ਹੈ।